ਬਾਬਾ ਭੀਮ ਰਾਓ ਅੰਬੇਡਕਰ ਡਾਕਟਰ ਸਾਹਿਬ, ਬਾਬਾ ਸਾਹਿਬ ਅਮਰ ਰਹੇ, ਬਾਬਾ ਸਾਹਿਬ ਅਮਰ ਰਹੇ, ਬਾਬਾ ਸਾਹਿਬ ਅਮਰ ਰਹੇ।
ਬਾਬਾ ਸਾਹਿਬ ਅੰਬੇਡਕਰ ਅਮਰ ਰਹੇ, ਅਮਰ ਰਹੇ, ਅਮਰ ਰਹੇ। ਬਾਬਾ ਸਾਹਿਬ ਅੰਬੇਡਕਰ ਅਮਰ ਰਹੇ, ਅਮਰ ਰਹੇ, ਅਮਰ ਰਹੇ। ਬਾਬਾ ਸਾਹਿਬ ਅੰਬੇਡਕਰ ਅਮਰ ਰਹੇ, ਅਮਰ ਰਹੇ, ਅਮਰ ਰਹੇ। ਬਾਬਾ ਸਾਹਿਬ ਅੰਬੇਡਕਰ ਅਮਰ ਰਹੇ, ਅਮਰ ਰਹੇ, ਅਮਰ ਰਹੇ। ਬਾਬਾ ਸਾਹਿਬ ਅੰਬੇਡਕਰ ਅਮਰ ਰਹੇ, ਅਮਰ ਰਹੇ, ਅਮਰ ਰਹੇ। ਬਾਬਾ ਸਾਹਿਬ ਅੰਬੇਡਕਰ ਅਮਰ ਰਹੇ, ਅਮਰ ਰਹੇ, ਅਮਰ ਰਹੇ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਆਜੋ ਪ੍ਰਧਾਨ ਜੀ, ਅੱਗੇ ਆਜੋ।
ਆਇਓ, ਅੱਗੇ ਕੀ ਕਰ ਲੈਂਦੇ ਥੋੜਾ ਜਿਹਾ।
ਸ਼ਹਿਰ
ਜੀ ਸਰ।
ਅੱਜ ਬਾਬਾ ਭੀਮ ਰਾਓ ਅੰਬੇਦਕਰ ਜੀ, ਉਹਨਾਂ ਦੀ ਪੁੰਨਿਆ ਤਿਥੀ ਤੇ ਉਨੱਤਰਵੇਂ ਤੇ ਅਸੀਂ ਸ਼ਰਧਾਂਜਲੀ ਜ਼ਿਲ੍ਹਾ Congress ਕਮੇਟੀ ਦਫ਼ਤਰ Bathinda ਸ਼ਹਿਰੀ ਕੰਨੀਓ ਦਿੱਤੀ ਹੈ। ਸਾਰੇ ਵਰਕਰ ਸਹਿਬਾਨ, ਲੀਡਰ ਸਹਿਬਾਨ ਬਾਬਾ ਸਾਹਿਬ ਦੇ ਚਰਨਾਂ 'ਚ ਸ਼ਤ ਸ਼ਤ ਪ੍ਰਣਾਮ ਕੀਤਾ ਹੈ। ਬਾਬਾ ਸਾਹਿਬ ਦੇਸ਼ ਦੇ ਪਹਿਲੇ ਕਾਨੂੰਨ ਤੇ ਨਿਆਂ ਮੰਤਰੀ ਰਹੇ, ਸੁਚੱਜੇ ਐਡਵੋਕੇਟ ਰਹੇ, ਬਹੁਤ ਅੱਛੇ ਰਾਜਨੇਤਾ ਰਹੇ ਔਰ ਸੰਵਿਧਾਨ ਦੇ ਰਚੇਤਾ ਨੇ, ਜਿਨ੍ਹਾਂ ਨੇ ਦਬੇ ਕੁਚਲਿਆਂ ਦੀ ਗੱਲ ਨੂੰ ਚੱਕਿਆ, ਸਮਾਨਤਾ ਦੀ ਗੱਲ ਕੀਤੀ, ਨਿਆਂ ਦੀ ਗੱਲ ਕੀਤੀ, ਮੌਲਿਕ ਅਧਿਕਾਰਾਂ ਦੀ ਗੱਲ ਕੀਤੀ ਔਰ ਜਿਨ੍ਹਾਂ ਨੂੰ ਸਮਾਜ ਦੇ ਵਿੱਚ ਉਦੋਂ ਸਮਾਨਤਾ ਨਹੀਂ ਦਿੱਤੀ ਜਾਂਦੀ ਸੀ, ਉਹਨਾਂ ਦੀ ਗੱਲ ਕੀਤੀ। ਔਰ ਬਾਬਾ ਸਾਹਿਬ ਦਾ ਜੋ ਸੰਵਿਧਾਨ ਦੇ ਪ੍ਰਤੀ ਸਾਰੀ ਰਚੇਵਾ ਸੀ, ਉਸ ਨੂੰ Congress ਪਾਰਟੀ ਤੇ ਅਸੀਂ ਸਾਰੇ ਰਲ ਕੇ ਪ੍ਰਣਾਮ ਕਰਦੇ ਹਾਂ ਔਰ ਸੰਵਿਧਾਨ ਨੂੰ ਬਚਾਉਣ ਵਾਸਤੇ, ਬਾਬਾ ਸਾਹਿਬ ਦੀ ਸੋਚ ਤੇ ਪਹਿਰਾ ਦੇਣ ਵਾਸਤੇ ਅਸੀਂ ਤਨ ਮਨ ਆਪਦਾ ਰੋਮ ਰੋਮ ਤੇ ਖੂਨ ਦਾ ਕਤਰਾ ਕਤਰਾ ਲਾ ਕੇ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਵਾਸਤੇ ਪੂਰੇ ਯਤਨ ਕਰਾਂਗੇ। ਬਾਬਾ ਸਾਹਿਬ ਦੀ ਇਸ ਨੂੰ ਜੋ ਪੁੰਨਿਆ ਤਿਥੀ ਦੀ ਸ਼ਰਧਾਂਜਲੀ ਦਿੱਤੀ ਹੈ, ਅਸੀਂ ਬਾਬਾ ਸਾਹਿਬ ਨੂੰ ਇੱਕੋ ਹੀ ਬੇਨਤੀ ਕਰਦੇ ਹਾਂ, ਉਹਨਾਂ ਦੇ ਚਰਨਾਂ 'ਚ ਪ੍ਰਣਾਮ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਸ਼ਕਤੀ ਦੇਣ ਕਿ ਅਸੀਂ ਉਹਨਾਂ ਦੇ ਚਲਾਏ ਹੋਏ ਪੂਰਨੇ ਤੇ ਬਣਾਏ ਹੋਏ ਸੰਵਿਧਾਨ ਨੂੰ ਪੂਰਨ ਰੂਪ 'ਚ ਉਸੇ ਤਰੀਕੇ ਨਾਲ ਰੱਖਣ ਵਾਸਤੇ ਅਸੀਂ ਸਾਰੇ ਸਸ਼ਕਤ ਹੋ ਕੇ ਕੰਮ ਕਰ ਸਕੀਏ। ਜੈ Congress, ਜੈ ਭੀਮ, ਜੈ ਭਾਰਤ।
ਬਾਬਾ ਸਾਹਿਬ ਅੱਜ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ, ਜੋ ਸੰਵਿਧਾਨ ਨਿਰਮਾਤਾ ਨੇ ਸਾਡੇ, ਉਹਨਾਂ ਦੀ ਪਰਿਨਿਰਵਾਣ ਦਿਵਸ ਪੂਰੇ ਵਿਸ਼ਵ ਭਰ ਦੇ ਵਿੱਚ ਮਨਾਇਆ ਜਾ ਰਿਹਾ ਹੈ। ਔਰ ਸਾਡੇ ਵਾਸਤੇ ਬੜੀ ਖੁਸ਼ੀ ਦੀ ਗੱਲ ਇਹ ਹੈ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਐਸੀ ਸ਼ਖਸੀਅਤ ਹੋਏ ਜਿਨ੍ਹਾਂ ਦੇ ਅੱਜ ਦੁਨੀਆ ਭਰ ਦੇ ਵਿੱਚ ਜੇ ਸਟੈਚੂਆਂ ਦੀ ਗਿਣਤੀ ਕੀਤੀ ਜਾਵੇ, ਜਾਣੀ ਸਨਮਾਨ ਦੀ ਗਿਣਤੀ ਕੀਤੀ ਜਾਵੇ, ਤਾਂ ਸਭ ਤੋਂ ਵੱਧ ਸਟੈਚੂ ਬਾਬਾ ਸਾਹਿਬ ਅੰਬੇਡਕਰ ਦੇ ਲੱਗੇ ਹੋਏ ਨੇ।
ਅਮਰੀਕਾ ਦੇ ਰਾਸ਼ਟਰਪਤੀ ਨੇ ਬਾਬਾ ਸਾਹਿਬ ਅੰਬੇਡਕਰ ਨੂੰ ਕਿਹਾ ਕਿ ਜੇ ਸਾਡੇ ਦੇਸ਼ ਵਿੱਚ ਪੈਦਾ ਹੋਏ ਹੁੰਦੇ ਤਾਂ ਅਸੀਂ ਇਹਨਾਂ ਨੂੰ ਸੂਰਜ ਦਾ ਖਿਤਾਬ ਦਿੰਦੇ। ਅ, ਇਸੇ ਤਰ੍ਹਾਂ ਨੌਲੇਜ ਆਫ the ਮੈਨ ਬਾਬਾ ਸਾਹਿਬ ਅੰਬੇਡਕਰ ਨੂੰ ਮੰਨਿਆ ਗਿਆ। ਅੱਜ ਦੇ ਦਿਨ ਭਾਵੇਂ ਬਾਬਾ ਸਾਹਿਬ ਅੰਬੇਡਕਰ ਸਾਡੇ ਤੋਂ ਵਿਛੜ ਗਏ, ਸਾਡੇ ਤੋਂ ਚਲੇ ਗਏ, ਪਰ ਬਾਬਾ ਸਾਹਿਬ ਅੰਬੇਡਕਰ ਅੱਜ ਵੀ ਲੋਕਾਂ ਦੇ ਦਿਲਾਂ 'ਚ ਜਿੰਦਾ ਨੇ, ਵਿਸ਼ਵ ਭਰ ਦੇ ਵਿੱਚ ਜਿੰਦਾ ਨੇ। ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜਦੋਂ ਇੱਥੋਂ ਜਾਂਦੇ ਹੈ ਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਮਤਲਬ ਸੰਸਕਾਰ ਦੇ ਮੌਕੇ ਦਸ ਲੱਖ ਲੋਕਾਂ ਦਾ ਮਤਲਬ ਭੀੜ ਹੋਈ ਸੀ ਤੇ ਉਦੋਂ ਵੀ ਇਹ ਗੱਲ ਹੋਈ ਸੀ ਕਿ ਬਾਬਾ ਸਾਹਿਬ ਅੰਬੇਡਕਰ ਮਰੇ ਨਹੀਂ। ਇੱਕ ਸਮੇਂ ਦੀ ਘਟਨਾ ਤੁਹਾਡੇ ਨਾਲ ਮੈਂ ਸਾਂਝੀ ਕਰਨਾ ਚਾਹੁੰਦਾ ਅੱਜ ਦੇ ਦਿਨ, ਉਹ ਜ਼ਰੂਰੀ ਹੈ ਕਿ ਬਾਬਾ ਸਾਹਿਬ ਅੰਬੇਡਕਰ ਜਿਨ੍ਹਾਂ ਦਿਨਾਂ ਦੇ ਵਿੱਚ ਇਹ ਅੰਦੋਲਨ ਕਰ ਰਹੇ ਸੀ, ਸੰਘਰਸ਼ ਕਰ ਰਹੇ ਸੀ, ਤਾਂ ਇੱਕ ਵਾਰ ਇੱਕ ਜਗ੍ਹਾ ਦੇ ਉੱਤੇ ਬਾਬਾ ਸਾਹਿਬ ਅੰਬੇਡਕਰ ਭਾਸ਼ਣ ਦੇ ਰਹੇ ਸੀ ਤੇ ਬਾਬਾ ਸਾਹਿਬ ਅੰਬੇਡਕਰ ਤੇ ਪਥਰਾਓ ਹੋ ਗਿਆ ਸੀ ਤੇ ਬਾਬਾ ਸਾਹਿਬ ਅੰਬੇਡਕਰ ਅ, ਜਿਹੜੇ ਅ, ਬੇਹੋਸ਼ ਹੋ ਗਏ, ਉਦੋਂ ਬਾਅਦ ਹਸਪੀਟਲ ਗਏ ਤੇ ਬਾਬਾ ਸਾਹਿਬ ਅੰਬੇਡਕਰ ਨੂੰ ਅੰਗਰੇਜ਼ ਪੱਤਰਕਾਰਾਂ ਨੇ ਪੁੱਛਿਆ ਕਿ ਬਾਬਾ ਸਾਹਿਬ ਅੰਬੇਡਕਰ, ਜਿਨ੍ਹਾਂ ਲੋਕਾਂ ਦੀ ਤੁਸੀਂ ਲੜਾਈ ਲੜ ਰਹੇ ਹੋ, ਉਹਨਾਂ ਲੋਕਾਂ ਨੇ ਤੁਹਾਡੀ ਗੱਲ ਸੁਣਨ ਦੀ ਬਜਾਏ ਪਥਰਾਓ ਕੀਤਾ, ਤੁਸੀਂ ਕੀ ਕਹਿਣਾ ਚਾਹੋਗੇ? ਤੇ ਬਾਬਾ ਸਾਹਿਬ ਅੰਬੇਡਕਰ ਦੇ ਸ਼ਬਦ ਸੀ ਉਹਨਾਂ ਦਿਨਾਂ 'ਚ ਕਿ ਅੱਜ ਇਹਨਾਂ ਨੂੰ ਪਤਾ ਨਹੀਂ ਕਿ ਮੈਂ ਕਰਨਾ ਕੀ ਚਾਹੁੰਦਾ, ਆਉਣ ਵਾਲੇ ਸਮੇਂ ਜਦੋਂ ਪਤਾ ਲੱਗੂਗਾ। ਤਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਕਿਹਾ ਕਿ ਮੇਰੇ ਨਾਂ ਤੇ ਮੇਰੀਆਂ ਫੋਟੋ ਲਾ ਕੇ ਲੋਕ ਇਲੈਕਸ਼ਨ ਲੜਿਆ ਕਰਨਗੇ। ਤਾਂ ਬਾਬਾ ਸਾਹਿਬ ਅੰਬੇਡਕਰ ਦੀ ਫੋਟੋ ਲਾਉਣੀ ਅੱਜ ਹਰ ਪਾਰਟੀ ਦੀ ਮਜਬੂਰੀ ਬਣ ਗਈ ਔਰ Congress ਪਾਰਟੀ ਨੇ ਬਾਬਾ ਸਾਹਿਬ ਅੰਬੇਡਕਰ ਨੂੰ ਅ, ਦੇਸ਼ ਦਾ ਪਹਿਲਾ ਕਾਨੂੰਨ ਮੰਤਰੀ ਬਣਵਾਇਆ ਔਰ ਬਾਬਾ ਸਾਹਿਬ ਦੀ ਕਾਬਲੀਅਤ ਨੂੰ ਦੇਖਦਿਆਂ ਹੋਇਆਂ ਅ, ਉਸ ਉਸ ਸਮੇਂ ਦੀ ਸਰਕਾਰ ਨੇ ਬਾਬਾ ਸਾਹਿਬ ਅੰਬੇਡਕਰ ਨੂੰ ਸੰਵਿਧਾਨ ਲਿਖਣ ਦੀ ਜ਼ਿੰਮੇਵਾਰੀ ਸੌਂਪੀ। ਭਾਵੇਂ ਬਾਬਾ ਸਾਹਿਬ ਅੰਬੇਡਕਰ ਦੇ ਨਾਲ ਬਹੁਤ ਸਾਰੇ ਮੈਂਬਰ ਸੀਗੇ ਔਰ ਦੇਸ਼ ਦੇ ਪਾਰਲੀਮੈਂਟ ਦੇ ਵਿੱਚ ਕੋਈ ਲੰਬੀ ਹੋ ਜੂ ਗੱਲ ਜੇ ਕਵਾਂ ਤਾਂ ਕੱਲਿਆਂ ਦੇ ਉੱਪਰ ਸਾਰਾ ਬੋਝ ਪੈ ਗਿਆ ਸੀ, ਜਿਨ੍ਹਾਂ ਨੇ ਘੱਟ ਸਮੇਂ 'ਚ ਸਭ ਤੋਂ ਵਧੀਆ ਵਿਸ਼ਵ ਦੇ ਵਿੱਚ ਮੰਨਣ ਵਾਲਾ ਸੰਵਿਧਾਨ ਜਿਹੜਾ ਹੈ ਉਹ ਲਿਖ ਕੇ ਦਿੱਤਾ। ਨੈਲਸਨ ਮੰਡੇਲਾ ਜਦੋਂ ਜੇਲ੍ਹ ਚੋਂ ਬਾਹਰ ਆਏ ਤਾਂ ਉਹਨਾਂ ਨੇ ਕਿਹਾ ਕਿ ਬਾਬਾ ਸਾਹਿਬ ਅੰਬੇਡਕਰ ਮੇਰੇ ਆਦਰਸ਼ ਨੇ ਤੇ ਬਾਬਾ ਸਾਹਿਬ ਅੰਬੇਡਕਰ ਦੇ ਸੰਵਿਧਾਨ ਨੂੰ ਉਹਨਾਂ ਨੇ ਮੰਨਿਆ। ਸੋ ਇਸ ਕਰਕੇ ਅੱਜ ਦੇ ਦਿਨ ਅਸੀਂ ਸਮੁੱਚੇ ਦੇਸ਼ ਵਾਸੀ, ਵਿਸ਼ਵ ਭਰ ਦੇ ਵਿੱਚ ਬਾਬਾ ਸਾਹਿਬ ਅੰਬੇਡਕਰ ਨੂੰ ਮੰਨਣ ਵਾਲੇ ਲੋਕ ਉਹਨਾਂ ਨੂੰ ਸ਼ਰਧਾਂਜਲੀ ਦੇ ਰਹੇ ਹੈ, ਉਹਨਾਂ ਨੂੰ ਯਾਦ ਕਰ ਰਹੇ ਹੈ। ਤੇ ਮੈਂ ਅਪੀਲ ਕਰੂੰਗਾ ਕਿ ਅੱਜ ਲੋੜ ਹੈ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਬਚਾਉਣ ਲਈ, ਜਿਸ ਤਰ੍ਹਾਂ ਦੇ ਹਾਲਾਤ ਬੀਜੇਪੀ ਨੇ ਪੈਦਾ ਕੀਤੇ ਹੋਏ ਨੇ, ਦੇਸ਼ ਦਾ ਸੰਵਿਧਾਨ ਬਦਲਣਾ ਚਾਹੁੰਦੇ ਨੇ, ਬਾਬਾ ਸਾਹਿਬ ਅੰਬੇਡਕਰ ਦੀ ਸੋਚ, ਉਹਨਾਂ ਦਾ ਮਿਸ਼ਨ ਅ, ਤੋਂ ਲੋਕਾਂ ਨੂੰ ਪਾਸੇ ਕਰਨਾ ਚਾਹੁੰਦੇ ਨੇ। ਅੱਜ ਸਾਰੇ ਦੇਸ਼ ਵਾਸੀਆਂ ਨੂੰ, ਰਾਹੁਲ ਗਾਂਧੀ ਜੀ ਜਿਵੇਂ ਲੱਗੇ ਹੋਏ ਨੇ, ਸਾਰੇ ਦੇਸ਼ ਵਾਸੀਆਂ ਨੂੰ, ਹਰ ਨਾਗਰਿਕ ਨੂੰ ਬਾਬਾ ਸਾਹਿਬ ਅੰਬੇਡਕਰ ਦੀ ਅੱਜ ਦੀ ਪਰਿਨਿਰਵਾਣ ਤਿਥੀ ਤੇ ਪਰਿਨਿਰਵਾਣ ਦਿਵਸ ਦੇ ਮੌਕੇ ਤੇ ਪ੍ਰਣ ਕਰਨਾ ਚਾਹੀਦਾ ਹੈ ਕਿ ਬਾਬਾ ਸਾਹਿਬ ਦੇ ਮਿਸ਼ਨ ਨੂੰ ਅਸੀਂ ਅੱਗੇ ਲੈ ਕੇ ਜਾਵਾਂਗੇ। ਬਾਬਾ ਸਾਹਿਬ ਦੁਆਰਾ ਲਿਖੇ ਸੰਵਿਧਾਨ ਨੂੰ ਬਚਾਉਣ ਦੇ ਲਈ ਤੇ ਲੋਕਤੰਤਰ ਨੂੰ ਬਚਾਉਣ ਲਈ, ਵੋਟ ਅਧਿਕਾਰ ਨੂੰ ਬਚਾਉਣ ਲਈ ਹਰ ਕੁਰਬਾਨੀ ਦੇਸ਼ ਵਾਸੀ ਤਿਆਰ ਰਹੇਗਾ। ਇਹ ਅੱਜ ਦੇ ਦਿਨ ਸਾਨੂੰ ਪ੍ਰਣ ਕਰਨਾ ਚਾਹੀਦਾ ਹੈ ਤੇ ਬਾਬਾ ਸਾਹਿਬ ਅੰਬੇਡਕਰ ਨੂੰ ਮੈਂ ਸਲੂਟ ਕਰਦਾ, ਜਿਨ੍ਹਾਂ ਨੇ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਬਰਕਰਾਰ ਰੱਖਣ ਲਈ ਇਹ ਸਭ ਤੋਂ ਵੱਡੀਆਂ ਕੁਰਬਾਨੀਆਂ ਦਿੱਤੀਆਂ।